ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਦੀਵਾਲੀ ਲੰਘ ਕੇ ਹਟੀ ਆ ਤੇ ਦਿਵਾਲੀ ਤੋਂ ਬਾਅਦ ਜਿਹੜੇ ਆਪਾਂ ਨੇ ਮਿੱਟੀ ਵਾਲੇ ਦੀਵੇ ਜਗਾਏ ਹੁੰਦੇ ਨੇ ਤੇ ਉਹਨਾਂ ਨੂੰ ਸਾਂਭਣ ਦੀ ਵਾਰੀ ਆ ਜਾਂਦੀ ਹੈ, ਹੈ ਨਾ, ਬਾਅਦ ਦੇ ਵਿੱਚ। ਤੇ ਮੈਂ ਕਿਸ ਤਰ੍ਹਾਂ ਸਾਂਭਦੀ ਹਾਂ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਇਹਨਾਂ ਨੂੰ ਸੰਭਾਲ ਕੇ ਰੱਖ ਲਿਆ ਕਰੋ ਜੀ, ਇਸ ਤਰ੍ਹਾਂ ਨਾ ਸਿੱਟਿਆ ਕਰੋ, ਕਿਉਂਕਿ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਨੇਰੇ ਤੋਂ ਚਾਨਣ ਕਰਿਆ ਹੁੰਦਾ, ਹੈ ਨਾ, ਰੁਸ਼ਨਾਇਆ ਹੁੰਦਾ। ਦਿਵਾਲੀ ਨੂੰ ਆਪਾਂ ਮੱਥਾ ਟੇਕਦੇ ਹਾਂ, ਹੈ ਨਾ, ਕਿੰਨੀ ਸ਼ਰਧਾ ਭਾਵਨਾ ਨਾਲ। ਤੇ ਇਹਨਾਂ ਨੂੰ ਇੱਦਾਂ ਪੈਰਾਂ ਦੇ ਵਿੱਚ ਨਾ ਰੋਲਿਆ ਕਰੋ। ਤੇ ਇਹ ਆਪਾਂ ਨੂੰ ਪਤਾ ਹੀ ਹੁੰਦਾ ਵੀ ਆਪਾਂ ਨੇ ਕਿੱਥੇ ਕਿੱਥੇ ਰੱਖੇ ਨੇ ਆਪਣੇ ਘਰ ਦੇ ਵਿੱਚ ਦੀਵੇ। ਅਤੇ ਸਾਰਿਆਂ ਨਾਲੋਂ ਪਹਿਲਾਂ ਉੱਠ ਕੇ ਦੂਸਰੇ ਦਿਨ ਜਿੱਥੇ ਜਿੱਥੇ ਆਪਾਂ ਨੇ ਦੀਵੇ ਰੱਖੇ ਨੇ, ਉੱਥੋਂ ਮੈਂ ਸਾਰੇ ਦੀਵੇ ਚੱਕ ਲਿਆਉਂਦੀ ਹੁੰਦੀ ਹਾਂ, ਕਿਉਂਕਿ ਜੇ ਆਪਾਂ ਨੂੰ ਪਤਾ ਆਪਣੇ ਘਰ ਦੇ ਵਿੱਚ ਕਿੱਥੇ ਕਿੱਥੇ ਦੀਵੇ ਨੇ, ਹੈ ਨਾ। ਕਿਉਂਕਿ ਬਾਅਦ ਜਿਉਂ ਦਿਨ ਚੜ੍ਹਦਾ ਫਿਰ ਕਾਂ ਆ ਜਾਂਦੇ ਨੇ ਅਤੇ ਉਹ ਦੀਵੇ ਸਿੱਟ ਕੇ ਭੰਨ ਦਿੰਦੇ ਨੇ। ਅਤੇ ਆਪਾਂ ਸਵੇਰੇ ਸਾਜਰੇ ਦੀਵੇ ਚੱਕ ਲੈਂਦੇ ਹਾਂ, ਜਿਨ੍ਹਾਂ ਵਿੱਚ ਤੇਲ ਹੁੰਦਾ ਉਹਨਾਂ ਨੂੰ ਦੁਬਾਰਾ ਜਗਾ ਦਿੰਦੇ ਹਾਂ। ਅਤੇ ਆਪਾਂ ਨੇ ਇਹ ਦੀਵੇ ਇਕੱਠੇ ਕਰ ਲਏ ਸਾਰੇ ਅਤੇ ਇਹਨਾਂ ਦੀਆਂ ਬੱਤੀਆਂ ਕੱਢ ਲਈਆਂ ਅਤੇ ਦੀਵਿਆਂ ਨੂੰ ਹੁਣ ਜਿਹੜੇ ਸੀਗੇ ਸਾਫ਼ ਅਤੇ ਉਹਨਾਂ ਨੂੰ ਆਪਾਂ ਨੇ ਸੰਭਾਲ ਕੇ ਰੱਖਤਾ, ਉਹਨਾਂ ਨੂੰ ਅਗਲੀ ਵਾਰ ਵਰਤ ਲਾਂਗੇ। ਜਿਹੜੇ ਸਾਫ਼ ਨੇ ਬਿਲਕੁਲ, ਜਿਹੜੇ ਕਾਲੇ ਹੋ ਗਏ ਉਹਨਾਂ ਨੂੰ ਇੱਦਾਂ ਹੀ ਰੱਖ ਦਾਂਗੇ, ਹੈ ਨਾ, ਕੱਪੜੇ ਦੇ ਨਾਲ ਸਾਫ਼ ਕਰਕੇ ਦੁਬਾਰਾ ਵਰਤੋਂ ਕਰ ਲਾਂਗੇ ਉਹਨਾਂ ਦੀਵਿਆਂ ਦੀ। ਅਤੇ ਇਹ ਦੀਵਾ ਆਪਣੇ ਕੰਧ 'ਤੇ ਪਿਆ, ਇਹ ਵੀ ਜਗ ਰਿਹਾ, ਇਹਦੇ ਵਿੱਚ ਤੇਲ ਸੀਗਾ ਹਾਲੇ ਕਾਫੀ ਜ਼ਿਆਦਾ ਅਤੇ ਇਹ ਜਗੀ ਜਾਊਗਾ। ਅਤੇ ਜਿਹੜੇ ਦੀਵੇ ਆਪਾਂ ਤੋਂ ਟੁੱਟ ਜਾਂਦੇ ਨੇ, ਹੈ ਨਾ, ਅਤੇ ਉਹਨਾਂ ਨੂੰ ਮੈਂ ਸਿੱਟਦੀ ਨਹੀਂ, ਉਹਨਾਂ ਨੂੰ ਇਸ ਤਰ੍ਹਾਂ ਭੰਨ ਕੇ ਉਹਨਾਂ ਦੀ ਚੂਰਾ ਬਣਾ ਕੇ, ਕਿਉਂਕਿ ਜੀ ਇਹ ਮਿੱਟੀ ਉਹ ਹੁੰਦੀ ਹੈ ਇੱਕ ਤਰ੍ਹਾਂ ਦੀ, ਹੈ ਨਾ, ਮਿੱਟੀ ਤੋਂ ਹੀ ਬਣੇ ਹੁੰਦੇ ਨੇ ਨਾ ਦੀਵੇ ਅਤੇ ਪਕਾਏ ਹੋਏ। ਅਤੇ ਇਹਨੂੰ ਜਦੋਂ ਪਾਣੀ 'ਚ ਭਿਉਂਤੇ ਰਹੇ ਇਹ ਹੋਰ ਨਰਮ ਹੋ ਗਏ, ਹੈ ਨਾ। ਫਿਰ ਇਹਨਾਂ ਨੂੰ ਫੁੱਟੇ ਹੋਏ ਦੀਵਿਆਂ ਨੂੰ ਮੈਂ ਨਾ ਇੱਦਾਂ ਕੁੱਟ ਕੇ ਫਿਰ ਬਾਅਦ 'ਚ ਇਹਦੀ ਮਿੱਟੀ ਬਣਾ ਕੇ ਆਪਾਂ ਇਹਨਾਂ ਨੂੰ ਜਿਹੜੇ ਆਪਣੇ ਬੂਟੇ ਨੇ ਉਹਨਾਂ ਦੇ ਵਿੱਚ ਪਾ ਦਿੰਦੇ ਹੁੰਦੇ ਹਾਂ ਅਤੇ ਬੂਟਿਆਂ ਦੇ ਵਿੱਚ ਰਲਾ ਦਿੰਦੇ ਹਾਂ ਅਤੇ ਮਿੱਟੀ ਦੇ ਵਿੱਚ ਇਹ ਰਲ ਜਾਂਦੇ ਨੇ, ਹੈ ਨਾ, ਦੁਬਾਰਾ। ਅਤੇ ਇਸ ਤਰ੍ਹਾਂ ਦੇਖੋ ਕਰੀਹ ਕਰਕੇ ਨਾ ਆਪਾਂ ਨੇ ਉਹ ਜਮਾਂ ਹੀ ਜਿਹੜੇ ਆਪਣੇ ਦੀਵੇ ਸੀਗੇ ਫੁੱਟੇ ਹੋਏ ਇਹਦੇ ਵਿੱਚ ਰਲਾ ਤੇ। ਇਸ ਤਰ੍ਹਾਂ ਤੁਸੀਂ ਵੀ ਕਰਿਆ ਕਰੋ ਜਾਂ ਕਿਸੇ ਦਰਖਤ ਦੇ ਥੱਲੇ ਦੱਬ ਦਿਆ ਕਰੋ ਟੋਆ ਪੱਟ ਕੇ, ਦੁਬਾਰਾ ਮਿੱਟੀ ਦੇ ਵਿੱਚ ਰਲ ਜਾਂਦੇ ਨੇ, ਹੈ ਨਾ। ਅਤੇ ਨਾਲੇ ਕਿਸੇ ਦੇ ਪੈਰ ਦੇ ਵਿੱਚ ਨਹੀਂ ਵੱਜਣਗੇ ਜੇ ਇੱਦਾਂ ਹੀ ਟੁੱਟੇ ਹੋਏ ਸਿੱਟ ਦਾਂਗੇ। ਬਾਕੀ ਜੀ ਦੇਖੋ ਆਪਾਂ ਨੇ ਇਹ ਇਹਨਾਂ ਬੂਟਿਆਂ ਦੇ ਵਿੱਚ ਪਾਤੀ ਮਿੱਟੀ ਅਤੇ ਉੱਤੋਂ ਜੀ ਪਾ ਦਾਂਗੇ ਪਾਣੀ। ਜੇਕਰ ਤੁਹਾਨੂੰ ਸਾਡੀ ਇਹ ਅੱਜ ਦੀ ਜਾਣਕਾਰੀ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫੇਰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।